ਇੱਕ ਰੈਲੀ ਦੇ ਵਿੱਚ Donald Trump ਸੰਬੋਧਨ ਕਰ ਰਹੇ ਆ, ਅਚਾਨਕ ਗੋਲੀ ਸ਼ੂਕਦੀ ਆਉਂਦੀ ਆ ਉਹਨਾਂ ਦੇ ਸਿਰ ਵੱਲ ਨੂੰ।
ਜੀ।
ਸ਼ੁਕਰ ਦੀ ਗੱਲ ਤਾਂ ਇਹ ਆ ਵੀ ਚਲੋ ਜਾਨ ਬਚ ਗਈ, ਪਰ ਇਹ ਜਿਹੜਾ ਅੰਤਰਰਾਸ਼ਟਰੀ ਲੈਵਲ ਦੀ ਰਾਜਨੀਤੀ ਦੇ ਵਿੱਚ ਵੀ ਦੇਖੀਏ ਤਾਂ ਜਾਂ ਦੂਸਰੀ ਸਾਰੇ ਆਪਾਂ ਦੇਖੀਏ,
ਹਾਂ ਜੀ, ਬਿਲਕੁਲ, ਜੀਓ ਪੋਲਿਟਿਕਸ ਦੇ ਵਿੱਚ ਜਾਂ ਜੋ ਲੋਕਲ ਲੈਵਲ ਦੀ ਵੀ ਕਹਿ ਲਓ ਬਹੁਤ ਵੱਡੀ ਖਬਰ ਹੈ।
ਜੀ ਜੀ ਬਿਲਕੁਲ, ਇਹ ਚੀਜ਼ ਕੀ ਸੰਕੇਤ ਕਰਦੀ ਹੈ ਕਿ ਭਵਿੱਖ ਦੇ ਵਿੱਚ ਇਦਾਂ ਦੀਆਂ ਕੀ ਇਹ ਚੀਜ਼ਾਂ ਦਿਖਦੀਆਂ ਨੇ ਰਾਜਨੀਤੀ ਦੇ ਵਿੱਚ?
ਨਹੀਂ, ਦੇਖੋ, ਵਰਤਮਾਨ 'ਚ ਜੇ ਦੇਖਣਾ ਹੋਵੇ ਨਾ, ਉਹ ਵਰਤਮਾਨ ਨੂੰ ਚੰਗੀ ਤਰ੍ਹਾਂ ਝਾਕ ਕੇ ਵੇਖ ਲਓ, ਉਹੀ ਭਵਿੱਖ ਦੀ ਤਸਵੀਰ ਅੱਧੀ ਪਚੱਧੀ ਦਿਖਾ ਦਿੰਦਾ ਹੈ।
ਜੀ ਜੀ ਬਿਲਕੁਲ। ਹੂੰ
ਜੋ Donald Trump ਦੇ ਨਾਲ ਹੋਇਆ, ਮੈਂ ਦੇਖੋ ਗੱਲ ਇਹ ਆ ਕਿ ਬਈ ਆ ਜਿੱਦਾਂ ਨਾ ਥੋੜਾ ਫ੍ਰੀ ਸੀਗਾ, ਜਦੋਂ ਵੀ ਟਾਈਮ ਮਿਲਿਆ ਤੇ ਮੈਂ ਬੜਾ ਚੱਕਿਆ ਥੱਲਿਆ ਜੋ ਵੀ ਮਟੀਰੀਅਲ ਮਿਲ ਰਿਹਾ ਸੀਗਾ, ਕੋਈ ਵੀਡੀਓ ਮਿਲ ਗਈ, ਕੋਈ ਖਬਰ ਮਿਲ ਗਈ।
ਜੀ ਜੀ ਜੀ
ਅਸਲ ਦੇ ਵਿੱਚ ਕੀ ਹੁੰਦਾ ਨਾ ਕਿ ਜਿਸ ਬੰਦੇ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ,
ਜੀ
ਉਹਦਾ ਮਾਈਂਡ ਸੈਟ ਕੀ ਆ, ਉਹਦੀ ਸਾਈਕੀ ਕੀ ਆ, ਉਹਦੀ ਭਾਵਨਾ ਕੀ ਆ, ਇਹ ਮਾਇਨੇ ਰੱਖਦੀ ਆ।
ਹੂੰ ਜੀ।
ਤੇ ਜਦ ਮੈਂ ਮਤਲਬ ਕਿ ਇਸ ਚੀਜ਼ ਨੂੰ ਦੇਖਿਆ ਕਿ ਉਹ ਤੇ ਸਾਰਾ ਹੈ ਹੀ ਵੀਹ ਸਾਲ ਦਾ ਹੈ, ਤਾਂ ਸੱਚ ਜਾਣੋ ਇੱਕ ਜਿੱਦਾਂ ਕਹਿ ਲਓ ਕਿ ਚਲੋ ਮਰ ਗਿਆ, ਉਹਨੂੰ ਵੀ ਸ਼ੂਟ ਕਰ ਦਿੱਤਾ ਗਿਆ, ਜਿੱਦਾਂ ਇੱਕ ਕਹਿ ਲਓ ਕਿ ਉਹ ਖਿੱਚ ਜੀ ਨਹੀਂ ਪੈ ਜਾਂਦੀ, ਯਾਰ ਇਹ ਤਾਂ ਬੱਚਾ ਜਿਹਾ ਹੀ ਸੀਗਾ, ਵੀਹ ਸਾਲ ਦੀ ਉਮਰ ਆ, ਆਪਾਂ ਨੂੰ ਆਪਦਾ ਬੱਚਾ ਨਿਆਣਾ ਹੀ ਲੱਗਦਾ ਹੁੰਦਾ ਹੈ।
ਜੀ ਬਿਲਕੁਲ ਬਿਲਕੁਲ, ਅਜੇ ਬਹੁਤ ਸਮਝ ਨਹੀਂ ਆਈ ਹੁੰਦੀ ਅਜੇ ਵੈਸੇ ਵੀ ਦੁਨੀਆ ਬਾਰੇ।
ਹਾਂਜੀ ਬਿਲਕੁਲ। ਤੇ ਮੇਰੇ ਖਿਆਲ ਦੇ ਨਾਲ ਉਹਦੀ ਜਿਹੜੀ ਸਕੂਲਿੰਗ ਕੰਪਲੀਟ ਜਿਹੜੀ ਆ ਉਹ ਵੀਹ ਸੌ ਬਾਈ ਦੇ ਵਿੱਚ ਹੀ ਹੋਈ ਆ।
ਜੀ।
ਅੱਛਾ, ਉਸ ਤੋਂ ਬਾਅਦ ਮੈਂ ਹੋਰ ਜਿੰਨੀ ਕੁ ਜਾਣਕਾਰੀ ਅਵੇਲੇਬਲ ਸੀਗੀ ਉਹ ਦੇਖੀ।
ਹੂੰ
ਇੱਕ ਵੀਡੀਓ ਜਿਹਦੇ 'ਚ ਉਹਦੇ ਖਾਸੇ ਲੰਬੇ ਲੰਬੇ ਵਾਲ ਹੈ, ਸ਼ਾਇਦ ਗੱਡੀ 'ਚ ਬੈਠੇ ਨੇ ਬਣਾਈ ਆ, ਜਿਹਦਾ ਨਾਂ ਕਰੂਕਸ ਆ ਹਮਲਾਵਰ ਦਾ, ਉਹ Donald Trump ਨੂੰ ਕਹਿ ਰਿਹਾ ਕਿ ਮੈਂ ਇਸ ਬੰਦੇ ਨਾਲ ਨਫ਼ਰਤ ਕਰਦਾ।
ਜੀ। ਜੀ।
ਨਾਲ ਇਹ ਵੀ ਦੱਸਦਾ ਕਿ ਮੈਂ ਇਸ ਬੰਦੇ ਨਾਲ ਕਿਉਂ ਨਫ਼ਰਤ ਕਰਦਾ, ਕਿਉਂਕਿ ਇਹ ਬੰਦਾ ਗਲਤ ਹੈ। ਇਹ ਵੀਡੀਓ ਹੁਣ ਕਦੋਂ ਦੀ ਆ, ਕਿਸ ਤਰ੍ਹਾਂ ਇਹ ਵੀਡੀਓ ਜਿਹੜੀ ਉਹਨੇ ਕਿਸ ਭਾਵਨਾ ਦੇ ਨਾਲ ਬਣਾਈ ਆ, ਇਹ ਤਾਂ ਜਾਂਚ ਪੜਤਾਲ ਜਦੋਂ ਮੁਕੰਮਲ ਹੋਏਗੀ ਤਦੇ ਪਤਾ ਲੱਗਣਾ।
ਜੀ।
ਪਰ ਜੇ ਮੰਨ ਲਓ ਇਸ ਚੀਜ਼ ਨੂੰ ਵੀ ਵੇਖੀਏ, ਹਾਲਾਂਕਿ ਇੱਕ ਹੋਰ ਪੱਖ ਨਿਕਲ ਕੇ ਆ ਰਿਹਾ ਹੈ।
ਜੀ।
ਮੈਂ ਇੱਕ ਉਹਦੇ ਨਾਲ ਦੇ ਕੋਈ ਸਹਿਪਾਠੀ ਸੀ ਜਾਂ ਕਹਿ ਲਓ ਕਿ ਸਕੂਲ ਦਾ ਸੀਗਾ ਕੋਈ ਸਾਥੀ, ਉਹ ਦੱਸ ਰਿਹਾ ਸੀਗਾ, ਅੰਗਰੇਜ਼ੀ 'ਚ ਸੀ ਤੇ ਹਿੰਦੀ 'ਚ ਉਹਦਾ ਲੱਥਾ ਸੀਗਾ, ਉਹ ਦੱਸ ਰਿਹਾ ਸੀਗਾ ਕਿ ਇਹ ਬੰਦਾ ਤੇ ਬੇਹੱਦ ਸ਼ਾਂਤ ਰਹਿਣ ਵਾਲਾ ਸੀਗਾ।
ਜੀ।
ਯਾਨੀ ਇਹਦੇ ਬਾਰੇ ਦੱਸ ਰਿਹਾ ਸੀਗਾ ਕਿ ਇਹਨੂੰ ਬਹੁਤ ਜ਼ਿਆਦਾ ਬੁਲੀ ਕੀਤਾ ਜਾਂਦਾ ਸੀਗਾ। ਤੁਹਾਨੂੰ ਪਤਾ ਹੀ ਆ ਪੱਛਮ ਦੇ ਵਿੱਚ ਇਹ ਬਹੁਤ ਗੰਦਾ ਰਿਵਾਜ ਆ।
ਹੂੰ ਜੀ।
ਕਹਿੰਦੇ ਕਿ ਇਹ ਬੜਾ ਸਧਾਰਨ ਸੀ, ਇਹਦਾ ਪਹਿਰਾਵਾ ਬੜਾ ਸਧਾਰਨ ਸੀ। ਕਈ ਵਾਰ ਉਹ ਜੋ ਸ਼ਿਕਾਰ ਸ਼ਕੂਰ ਤੇ ਪਾਉਂਦੇ ਨੇ, ਇਸ ਤਰ੍ਹਾਂ ਦਾ ਪਹਿਰਾਵਾ ਪਾ ਕੇ ਆ ਜਾਂਦਾ ਸੀ ਤੇ ਇਹਨੂੰ ਬਹੁਤ ਹੀ ਜ਼ਿਆਦਾ ਬੁਲੀ ਕੀਤਾ ਜਾਂਦਾ ਸੀ ਕਿਉਂਕਿ ਇਹ ਕਮਜ਼ੋਰ ਸੀ, ਸ਼ਾਂਤ ਸੀ।
ਜੀ।
ਤੇ ਤੁਹਾਨੂੰ ਪਤਾ ਜਿਹੜਾ ਕਮਜ਼ੋਰ ਰਹਿਣ ਵਾਲਾ ਬੰਦਾ ਹੁੰਦਾ ਨਾ, ਵੈਸੇ ਵੀ ਸ਼ਾਂਤ ਰਹਿਣ ਵਾਲੇ ਬੰਦੇ ਨੂੰ ਤੇ ਉੱਦਾਂ ਹੀ ਦੁਨੀਆ ਕਮਜ਼ੋਰ ਸਮਝਦੀ ਹੈ।
ਹੂੰ ਬਿਲਕੁਲ।
ਪਰ ਗੱਲ ਇਹ ਆ ਕਿ ਹੁਣ ਇਹ ਕਾਰਨ ਹੈ ਤਾਂ ਇਹ ਤਾਂ ਉੱਥੋਂ ਦਾ ਅਮਰੀਕਾ ਦਾ ਇੱਕ ਕਹਿ ਲਓ ਕਿ ਸੋਸ਼ਲੀ ਬਹੁਤ ਵੱਡਾ ਮੁੱਦਾ ਬਣੇਗਾ ਕਿ ਜੇਕਰ ਅਸੀਂ ਬਹੁਤ ਸਾਰੀਆਂ ਉੱਥੇ ਫਾਇਰਿੰਗ ਦੀਆਂ ਘਟਨਾਵਾਂ ਦੇਖਦੇ ਹਾਂ ਜਿਹਦੇ ਵਿੱਚ ਅੱਲ੍ਹੜ ਜਾਂ ਕਹਿ ਲਓ ਨੌਜਵਾਨ ਬਹੁਤ ਵੱਡੀਆਂ ਵੱਡੀਆਂ ਘਟਨਾਵਾਂ ਨੂੰ ਅੰਜਾਮ ਦੇ ਦਿੰਦੇ ਆ, ਕਿ ਇਹ ਚੀਜ਼ਾਂ ਵੀ ਉਹਦੇ 'ਚ ਰਹਿੰਦੀਆਂ?
ਜੀ।
ਕਿਉਂਕਿ ਦੇਖੋ ਉੱਥੇ ਦਾ ਸਮਾਜ ਜਿਹੜਾ ਬਿਲਕੁਲ ਆਪਣੇ ਤੋਂ ਵੱਖ ਆ ਨਾ, ਆਪਣੇ ਤੇ ਚਾਲੀ ਪੰਜਾਹ ਸਾਲ ਦੇ ਵੀ ਸਿਆਣੇ ਜਿਹੜੇ ਆ ਨਾ, ਉਹ ਜਾ ਕੇ ਸ਼ਾਮ ਨੂੰ ਬਾਪੂ ਦੇ ਕੋਲ ਬਹਿੰਦੇ ਆ, ਜੇ ਬਾਪੂ ਜਿਉਂਦਾ ਹੋਵੇ, ਮੈਂ ਆਹ ਬਾਪੂ ਕੀਤਾ, ਮੈਂ ਆਹ ਕਰਨਾ।
ਜੀ। ਹੂੰ ਹੂੰ ਜੀ।
ਮਤਲਬ ਕਿ ਆਪਣਾ ਤੇ ਕਹਿ ਲਓ, ਹਾਲਾਂਕਿ ਆਪਣੇ ਵੀ ਚਲੋ ਚੇਂਜ ਆਇਆ, ਪਰ ਇੰਨਾ ਨਹੀਂ ਹੈਗਾ, ਉੱਡਾ ਨਹੀਂ ਹੈਗਾ। ਹਾਲੇ ਵੀ ਕਈ ਘਰਾਂ ਦੇ ਵਿੱਚ ਬਜ਼ੁਰਗਾਂ ਦੀ ਬੜੀ ਇੱਜ਼ਤ ਹੈ ਯਾਰ।
ਹਾਂ, ਬਿਲਕੁਲ ਹੈ ਜੀ।
ਤੇ ਮਤਲਬ ਕਿ ਉੱਥੇ ਤਾਂ ਤੁਹਾਨੂੰ ਪਤਾ ਨਾ ਅਠਾਰਾਂ ਸਾਲ ਤੋਂ ਬਾਅਦ ਤੇ ਖਤਮ ਆ ਇੱਕ ਤਰ੍ਹਾਂ ਨਾਲ ਸਾਰਾ ਜਿਹੜਾ ਜੋ ਵੀ ਬੰਦੇ ਦਾ ਰਿਸ਼ਤਾ ਨਾਤਾ ਹੁੰਦਾ।
ਹੂੰ
ਤਾਂ ਹੁਣ ਗੱਲ ਇਹ ਆ ਕਿ ਜੇ ਇਸ ਤਰ੍ਹਾਂ ਦਾ ਉੱਥੇ ਇਹ ਸੱਭਿਆਚਾਰਕ ਤੌਰ ਤੇ ਕਹਿ ਲਈਏ, ਸਮਾਜਿਕ ਤੌਰ ਤੇ ਕਹਿ ਲਈਏ, ਜੇ ਸੰਕਟ ਹੈ ਤੇ ਬੜਾ ਭਿਆਨਕ ਸੰਕਟ ਆ।
ਜੀ।
ਪਰ ਜੇ ਦੂਸਰੇ ਪਾਸੇ ਤੋਂ ਦੇਖੀਏ, ਮੈਂ ਉਸ ਵੀਡੀਓ ਦੇ ਲਿਹਾਜ਼ ਨਾਲ ਕਵਾਂ ਤਾਂ ਇਹ ਉਸ ਤੋਂ ਵੀ ਅਮਰੀਕੀਆਂ ਵਾਸਤੇ ਸੋਚਣ ਵਿਚਾਰਨ ਦਾ ਵਿਸ਼ਾ ਹੈ। ਸੁਖਮ ਸਾਹਿਬ, ਜੇ ਮੰਨ ਲਓ ਕੋਈ ਬੰਦਾ ਕਿਸੇ ਪੋਲੀਟੀਸ਼ੀਅਨ ਨੂੰ ਨਫ਼ਰਤ ਕਰਦਾ ਹੈ ਤੇ ਫਿਰ ਉਹ ਆਪਦੀ ਜਾਨ, ਕਿਉਂਕਿ ਜਦੋਂ ਇਸ ਤਰ੍ਹਾਂ ਦਾ ਅਟੈਕ ਕਰਨਾ ਕਿਸੇ ਨੇ, ਉਹ ਆਪ ਤੇ ਬਚ ਜਾਏਗਾ, ਇਹ ਤੇ ਇਹਦੀ ਗੁੰਜਾਇਸ਼ ਤੇ ਬਹੁਤ ਘੱਟ ਆ।
ਜੀ। ਘੱਟ ਹੈ।
ਕੈਨੇਡੀ ਵਾਲੇ ਕੇਸ 'ਚ ਜ਼ਰੂਰ ਹੋਇਆ ਸੀਗਾ ਕਿ ਅੱਜ ਤੱਕ ਉਹ ਤੁਹਾਨੂੰ ਪਤਾ ਹੀ ਆ, ਮਿਸਟਰੀ ਆ, ਕਿਸ ਨੇ ਮਾਰਿਆ, ਕਿਸ ਨੇ ਨਹੀਂ ਮਾਰਿਆ।
ਜੀ। ਹੂੰ
ਉਹਦੇ ਵਿੱਚ ਇੱਕ ਥਿਊਰੀ ਔਰਤ ਦੀ ਵੀ ਦਿੱਤੀ ਜਾਂਦੀ ਹੈ ਕਿ ਉਹ ਕੈਮਰੇ ਦੇ ਵਿੱਚ ਉਹਦੇ ਸੀਗਾ ਕੋਈ ਹਥਿਆਰ। ਉਹ ਚਲੋ ਥਿਊਰੀਆਂ ਨੇ, ਪਰ ਹਾਲੇ ਤੱਕ ਵੀ ਜਿਹੜਾ ਕੈਨੇਡੀ ਕਤਲकांਡ ਸੀਗਾ ਉੱਥੋਂ ਦੇ, ਵੈਸੇ ਅਮਰੀਕਾ ਦੇ ਚਾਰ ਤੇ ਰਾਸ਼ਟਰਪਤੀ ਮਾਰੇ ਨੇ ਇਹਨਾਂ ਨੇ, ਫਿਰ ਇਸ ਤੋਂ ਇਲਾਵਾ ਕਈ ਉਮੀਦਵਾਰਾਂ ਤੇ ਹਮਲੇ ਹੋਏ ਨੇ।
ਜੀ। ਹੂੰ ਜੀ। ਹੂੰ
ਇਹ ਇਹ ਲੰਮਾ ਚੌੜਾ ਇਤਿਹਾਸ ਹੈ ਇਹਨਾਂ ਦਾ।
ਜੀ ਜੀ।
ਇਹ ਲੋਕਤੰਤਰ ਦਾ, ਸ਼ਾਂਤੀ ਦਾ ਪਾਠ ਪੜ੍ਹਾਉਣ ਵਾਲੇ ਹੀ ਆ, ਅੰਦਰ ਇਹਨਾਂ ਦੇ ਵੀ ਬੜੀ ਅੱਗ ਮੱਚਦੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਗੱਲ ਇਹ ਆ ਕਿ ਜੇ ਆਪਾਂ ਇਸ ਚੀਜ਼ ਨੂੰ ਵੇਖੀਏ ਕਿ I hate Donald Trump ਜਾਂ I hate Trump, ਤਾਂ ਇੱਕ ਵੀਹ ਸਾਲ ਦਾ ਜਿਹੜਾ ਆਮ ਨੌਜਵਾਨ ਆ ਜਿਸ ਨੇ ਵੋਟ ਗਾਂਹ ਜਾ ਕੇ ਪਾਉਣੀ ਆ, ਹਾਲੇ ਇਲੈਕਸ਼ਨ ਆਉਣ ਤੇ ਪਹਿਲੀ ਵੋਟ ਜਿਹੜੀ ਫਸਟ ਵੋਟ ਆ, ਉਹ ਜਦੋਂ ਇਲੈਕਸ਼ਨ ਆਏਗਾ।
ਜੀ। ਹੂੰ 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 ਜੀ।
ਜੇ ਅੱਜ ਉਹਦੇ ਮਨ ਦੇ ਵਿੱਚ ਇੰਨੀ ਵਿਸ ਭਰੀ ਗਈ ਆ, ਇੰਨਾ ਵਿਉ ਭਰ ਦਿੱਤਾ ਗਿਆ, ਤਾਂ ਕਿਸਨੇ?
ਹੂੰ ਜੀ
ਵੱਡਾ ਸਵਾਲ ਇਹ ਪੈਦਾ ਹੋਏਗਾ।
ਬਿਲਕੁਲ ਬਿਲਕੁਲ।
ਔਰ ਜੇ ਆਪਾਂ Donald Trump ਨੂੰ ਦੇਖੀਏ ਤਾਂ Donald Trump ਨੇ ਓਬਾਮਾ ਦਾ ਜਿਹੜਾ ਕਾਰਜਕਾਲ ਸੀ, ਬੜਾ ਤੁਹਾਨੂੰ ਪਤਾ ਹੀ ਆ, ਉਹ ਠੀਕ ਆ, ਬਹੁਤ ਕੁਝ ਹੁੰਦਾ ਹੈ ਕਿਸੇ ਵੀ ਕਾਰਜਕਾਲ 'ਚ, ਕਿਸੇ ਵੀ ਰਾਜ ਦੇ ਦੌਰਾਨ, ਪਰ ਓਬਾਮਾ ਬੰਦਾ ਠੀਕ ਸੀਗਾ।
ਜੀ ਹੂੰ ਜੀ।
ਪਰ ਉਸ ਤੋਂ ਬਾਅਦ ਇਹ ਜਦੋਂ ਆਇਆ, ਇਸ ਪੱਖ ਤੋਂ ਕਹਿ ਰਿਹਾ ਠੀਕ ਆ, ਇਹ ਜਦੋਂ ਆਇਆ ਇਹਨੇ ਤੇ ਫਿਰ ਉੱਥੇ ਅਮਰੀਕਾ ਦੇ ਵਿੱਚ ਜਿਸ ਤਰ੍ਹਾਂ ਦੀ ਰਾਜਨੀਤੀ ਕੀਤੀ ਆ, ਜਿਸ ਤਰ੍ਹਾਂ ਦੀ ਖਾਸ ਤੌਰ ਤੇ ਇੱਧਰ ਜਿਵੇਂ ਆਪਣਾ ਕਹਿੰਦੇ ਕਿ ਇੱਕ ਐਕਸਟ੍ਰੀਮ ਜਾ ਕੇ ਰਾਜਨੀਤੀ ਦਾ ਆਪਾਂ ਮੁਹਾਂਦਰਾ ਪੜ੍ਹਦੇ ਆ, ਜਿਵੇਂ ਕਹਿ ਲਓ ਕਿ ਨੇਤਨਯਾਹੂ ਆ, ਇਹ ਸਾਰੇ ਇਕੱਠੇ ਹੋ ਗਏ, Donald Trump ਹੋ ਗਿਆ ਤੇ ਮਤਲਬ ਕਿ ਮੋਦੀ ਸਾਹਿਬ ਹੋ ਗਏ, ਤੇ ਉਸ ਤੋਂ ਬਾਅਦ ਸਾਡੇ ਕੀ ਹੋਇਆ?
ਜੀ ਹੂੰ ਬਿਲਕੁਲ ਬਿਲਕੁਲ। ਹੂੰ ਜੀ।
ਹੁਣ ਇੱਕ ਥੋੜੀ ਜਿਹੀ ਗੱਲ ਨੂੰ ਮੈਂ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਵਲੇਟ ਦੇਣਾ ਇੰਡੀਆ ਦੇ ਸਾਰੇ ਦ੍ਰਿਸ਼ਟਾਂਤ ਦੇ ਨਾਲ।
ਜੀ ਬਿਲਕੁਲ ਬਿਲਕੁਲ।
ਅੱਛਾ, ਤੁਹਾਨੂੰ ਯਾਦ ਹੋਣਾ ਇੱਥੇ ਸੀਏਏ ਦਾ ਚੱਲਦਾ ਹੁੰਦਾ ਸੀਗਾ ਜਦੋਂ ਪ੍ਰਦਰਸ਼ਨ, ਸ਼ਹੀਨ ਬਾਗ ਮੋਰਚਾ ਜਿਸ ਨੂੰ ਕਿਹਾ ਗਿਆ, ਉੱਥੇ ਕਿੰਨੀ ਵਿਰੋਧਤਾ ਹੁੰਦੀ ਰਹੀ।
ਜੀ ਬਿਲਕੁਲ।
ਇੱਕ ਥਾਂ ਤੇ ਵਿਦਿਆਰਥੀਆਂ ਦੇ ਪ੍ਰੋਟੈਸਟ ਦੇ ਵਿੱਚ ਉਹ ਪਿਸਟਲ ਲੈ ਕੇ ਪਹੁੰਚ ਜਾਂਦਾ ਹੈ। ਜੇ ਐਨ ਯੂ ਦੇ ਵਿੱਚ ਵੜ ਕੇ ਹੋਸਟਲਾਂ 'ਚ ਜਵਾਕ ਕੁੱਟੇ ਜਾਂਦੇ ਆ। ਇਹ ਕੀ ਸੀ?
ਜੀ।
ਇਹ ਉਹੀ ਚੀਜ਼ ਆ, ਇਹ ਹੈ ਉਹੀ ਆ ਸਿਆਸੀ ਨਫ਼ਰਤ।
ਉਹੀ ਨਫ਼ਰਤ ਜਿਹਨੂੰ ਕਹਿ ਸਕਦੇ ਆਪਾਂ, ਬਿਲਕੁਲ।
ਜਦੋਂ ਤੁਸੀਂ ਆਪਣੇ ਨੌਜਵਾਨ, ਅੱਛਾ, ਜਦੋਂ WhatsApp ਤੇ ਹਰ ਟਾਈਮ ਇਹੀ ਸਮੱਗਰੀ ਪੜ੍ਹੀ ਜਾਣੀ ਆ, ਮਤਲਬ ਕਿ ਆਪਦੇ ਧਰਮ ਨੂੰ, ਆਪਦੀ ਕੌਮ ਨੂੰ ਵਡਿਆ ਕੇ, ਉਹਨਾਂ ਦੇ ਇਤਿਹਾਸ ਨੂੰ ਵੱਡਾ ਦਰਸਾ ਕੇ ਦੂਜੇ ਪ੍ਰਤੀ ਨਫ਼ਰਤ, ਘਿਰਣਾ ਪੈਦਾ ਕਰੀ ਜਾਣੀ ਆ, ਤਾਂ ਇਹ ਕਿਸੇ ਤੇ ਵੀ ਕਹਿ ਲਓ ਕਿ ਫਿਰ ਉਹ ਲਾਗੂ ਹੁੰਦੀ ਆ।
ਜੀ ਜੀ
ਕੋਈ ਕਿਸੇ ਪੱਖ ਤੋਂ ਨਫ਼ਰਤ ਕਰਨ ਲੱਗ ਪੈਂਦਾ, ਕੋਈ ਕਿਸੇ ਪੱਖ ਤੋਂ। ਪਰ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਸ ਸਾਰੇ ਘਟਨਾਕ੍ਰਮ ਦੇ ਵਿੱਚ ਜੋ ਚੀਜ਼ ਵੇਖਣ ਵਾਲੀ ਆ ਕਿ ਜਿਸ ਤਰ੍ਹਾਂ ਦਾ ਵੀਡੀਓ ਆ, ਤਾਂ ਮੈਂ ਉਸ ਲਿਹਾਜ਼ ਨਾਲ ਦੇਖ ਰਿਹਾ ਸੀਗਾ ਕਿ ਹੁਣ ਜਿਹੜੀ ਗੱਲ ਕਹੀ ਜਾ ਰਹੀ ਹੈ ਨਾ ਕਿ ਜੀ ਇਹਨੇ ਆਪ ਹਮਲਾ ਕਰਾਇਆ ਹੋਊਗਾ, ਮੈਨੂੰ ਨਹੀਂ ਲੱਗਦਾ, ਕਿਉਂਕਿ Donald Trump ਇਸ ਵੇਲੇ ਜੇ ਤੁਸੀਂ ਵੇਖੋਗੇ ਤਾਂ ਅਪਰ ਹੈਂਡ ਆ ਉਹਦਾ।
ਜੀ ਹੂੰ
ਦੂਜੀ ਗੱਲ ਇਹ ਆ ਕਿ ਇਹੋ ਜਿਹਾ ਕਿਹੜਾ ਮੂਰਖ ਹੋਊਗਾ, ਵੈਸੇ Donald Trump ਕੋਈ ਘੱਟ ਤਾਂ ਹੈ ਨਹੀਂਗਾ, ਪਰ ਕਿਹੜਾ ਹੋਏਗਾ ਜਿਹੜਾ ਅਸਾਲਟ ਫੜਾ ਕੇ ਕਿਸੇ ਨੂੰ ਕਵੇ ਕਿ ਯਾਰ ਮੈਂ ਉੱਥੇ ਚੌਂਕ 'ਚ ਖਲੋਤਾ ਹੋਊਂਗਾ ਤੇ ਤੂੰ ਮੇਰੇ ਕੰਨ ਤੇ ਮਾਰਨੀ ਆ ਗੋਲੀ, ਭੱਜੇ ਜਾਂਦੇ ਨਾ, ਤੂੰ ਕੰਨ ਤੇ ਮਾਰਨੀ।
ਜੀ ਜੀ ਮੇਰੇ ਵਾਲੀ ਗੋਲੀ ਚਲਾ। ਹੂੰ ਕੰਨ ਛੱਡੋ, ਵੈਸੇ ਹੀ ਨਹੀਂ ਹੌਸਲਾ ਕਰਦਾ ਵੀ ਇੱਧਰ ਨੂੰ ਚਲਾ ਦੇ ਭਾਈ।
ਅਸਾਲਟ ਹੈ, ਏ ਆਰ ਅਸਾਲਟ ਹੈ ਉਹ, ਤੇ ਬੜੀ ਪਾਵਰਫੁਲ ਕਹਿ ਲਓ ਕਿ ਉਹ ਅਸਾਲਟ ਰਾਈਫਲ ਆ, ਏ ਆਰ ਸੀਰੀਜ਼ ਹੈ ਜਿਹੜੀ, ਇਹ ਜਿਵੇਂ ਆਪਾਂ ਏਕੇ ਕਹਿ ਦਿੰਦੇ ਆ।
ਜੀ ਜੀ ਹੂੰ ਜੀ ਜੀ
ਤਾਂ ਗੱਲ ਇਹ ਕਿ ਸੈਮੀ ਆਟੋਮੈਟਿਕ ਇਸ ਤਰ੍ਹਾਂ ਦੇ ਹਥਿਆਰ ਜਿਹੜੇ ਆ ਹਜ਼ੂਰ, ਉਹ ਤੇ ਪਾੜਾ ਪਾ ਦਿੰਦੇ ਨੇ।
ਜੀ ਹੂੰ ਹੂੰ ਹੂੰ
ਤਾਂ ਹੀ ਬਚ ਗਿਆ Donald Trump. ਜੇ ਉਹ ਸਨਾਈਪਰ ਗਨ ਵਗੈਰਾ ਹੁੰਦੀ ਨਾ, ਕਿਉਂਕਿ ਉਹਦੇ ਚੋਂ ਸ਼ਾਟ ਜਿਹੜਾ ਵਨ ਬਾਏ ਵਨ ਜਾਂਦਾ, ਇਹਨਾਂ ਚੋਂ ਤੇ ਪਤਾ ਨਹੀਂ ਕਿੰਨੀਆਂ ਗੋਲੀਆਂ, ਮੈਨੂੰ ਲੱਗਦਾ ਏ ਆਰ ਦੇ ਵਿੱਚੋਂ ਤਾਂ ਇੱਕ ਮਿੰਟ 'ਚ ਸ਼ਾਇਦ ਸੌ ਤੋਂ ਵੀ ਵੱਧ ਜਾਂ ਦੋ ਚਾਰ ਸੌ ਗੋਲੀ ਵੀ ਨਿਕਲ ਸਕਦੀ ਹੋਏਗੀ।
ਜੀ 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 ਜੀ
ਤਾਂ ਕਹਿਣ ਦਾ ਮਤਲਬ ਇਹ ਆ ਕਿ ਇਹ ਜੋ ਸਾਡੀ ਸਿਆਸਤ ਦੇ ਵਿੱਚ ਹੀ ਨਹੀਂ, ਦੁਨੀਆ ਭਰ 'ਚ ਜੋ ਕੱਟੜਤਾ ਫੈਲੀ ਹੈ ਨਾ, ਹੋ ਸਕਦਾ, ਹਾਲਾਂਕਿ ਜਦੋਂ ਉਹਨਾਂ ਦੀ ਇਨਵੈਸਟੀਗੇਸ਼ਨ ਪੂਰੀ ਹੋਏਗੀ ਕੋਈ ਨਤੀਜਾ ਨਿਕਲੇਗਾ, ਕਿਉਂਕਿ FBI ਨੇ ਸ਼ਾਇਦ ਇੰਨੀ ਤੇ ਸਟੇਟਮੈਂਟ ਦੇ ਦਿੱਤੀ ਆ ਕਿ ਇਸ ਬੰਦੂਕਧਾਰੀ ਤੋਂ ਇਲਾਵਾ ਕੋਈ ਹੋਰ ਇਸ ਵਿਉਂਤ 'ਚ ਸ਼ਾਮਲ ਨਹੀਂ ਸੀਗਾ, ਪਰ ਉਹਨਾਂ ਦੀ ਸੁਰੱਖਿਆ ਪ੍ਰਬੰਧ 'ਚ ਵੀ ਕਿਤੇ ਨਾ ਕਿਤੇ ਖਾਮੀ ਰਹੀ ਆ ਨਾ, ਕਿ ਇੱਕ ਗੰਨ ਜਿਹੜੀ ਆ, ਲਾ ਲਓ ਏ ਕੇ ਆ ਜਾਂ ਏ ਆਰ ਆ, ਉਹ ਢਾਈ ਤਿੰਨ ਫੀਟ ਦੀ ਤਾਂ ਹੈਗੀ ਆ, ਕੋਈ ਲੈ ਕੇ ਬੰਦਾ ਕਿਵੇਂ ਛੱਤ ਤੇ ਚੜ੍ਹ ਗਿਆ?
ਜੀ। ਬਿਲਕੁਲ। ਜੀ। ਹੂੰ। ਕਿਵੇਂ ਛੱਤ 'ਤੇ ਚੜ੍ਹ ਗਿਆ ਬਿਲਕੁਲ।
ਕੁਛ ਨੇ ਤੇ ਇਹ ਵੀ ਕਿਹਾ ਕਿ ਅਸੀਂ ਤੇ ਇਹ ਕਿਹਾ ਕਿ ਬੰਦਾ ਸ਼ੱਕੀ ਜਿਹੜਾ ਉਹ ਛੱਤ ਤੇ ਚੜ੍ਹ ਰਿਹਾ, ਕਿਸੇ ਨੇ ਗੱਲ ਹੀ ਨਹੀਂ ਗੋਲੀ।
ਜੀ। ਹੂੰ।
ਮਤਲਬ ਕਿ ਇਹ ਸਾਰੀਆਂ ਚੀਜ਼ਾਂ ਆਪਣੀ ਥਾਂ ਤੇ ਆ, ਪਰ ਓਵਰਆਲ ਜੇ ਆਪਾਂ ਵੇਖੀਏ ਤਾਂ ਜੋ ਪੂਰੀ ਦੁਨੀਆ ਦੇ ਵਿੱਚ ਦਸ ਵੀਹ ਸਾਲ ਦੇ ਦੌਰਾਨ ਜਿਹੜੀ ਕੱਟੜਤਾ ਵਧੀ ਆ ਨਾ, ਇਹ ਕੱਟੜਤਾ ਵੀ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਵਾਸਤੇ ਜ਼ਿੰਮੇਵਾਰ ਹੈਗੀ ਆ, ਚਿੰਤਾ ਚਿੰਤਾਜਨਕ ਤੇ ਹੈ ਹੀ ਹੈ।
ਜੀ। ਚਿੰਤਾਜਨਕ ਵੀ ਹੈ। ਇਹ ਸਿਰਫ ਇੱਕ ਬੰਦੇ ਦੀ ਗੱਲ ਨਹੀਂ ਹੋ ਸਕਦੀ, ਕੱਲ੍ਹ ਨੂੰ ਹੋਰ ਇੱਦਾਂ ਦੇ ਕਿੰਨੇ ਹੋ ਸਕਦੇ ਆ ਨਾ।
ਇਹ ਇੰਡੀਆ ਵਾਲੇ ਸਿਆਸਤਦਾਨਾਂ ਨੂੰ ਸਬਕ ਲੈਣਾ ਚਾਹੀਦਾ। ਇਹਨਾਂ ਦਾ ਹੈਗਾ ਹਿੰਮਤ ਬਿਸਵਾ ਸ਼ਰਮਾ, ਹਾਲਾਂਕਿ ਹਾਲੇ ਕੋਈ ਇਹਦੀ ਆਈਡੀਓਲੋਜੀਕਲੀ ਕੋਈ ਪੁਸ਼ਟੀ ਨਹੀਂ ਹੋਈ ਕਿ ਕੌਣ ਸੀ।
ਜੀ। ਜੀ।
ਹਾਲੇ ਤੇ ਇਹ ਵੀ ਹੈ ਕਿ ਇਹ Republican ਸੀਗਾ ਕਿ ਜਾਂ ਡੈਮੋਕ੍ਰੈਟਿਕ ਸੀਗਾ, ਚੰਦਾ ਉਧਰ ਵੀ ਦਿੱਤਾ ਇਹਨੇ, ਸ਼ਾਇਦ ਵੋਟਰ ਦੇ ਤੌਰ ਤੇ ਇੱਧਰ ਵੀ ਦਰਜ ਆ, ਕੁਛ ਇਸ ਤਰ੍ਹਾਂ ਦੀ ਕਨਫਿਊਜ਼ਨ ਵੀ ਹੈਗੀ ਆ।
ਜੀ। ਜੀ ਜੀ।
ਮਤਲਬ ਕਿ ਹਾਲੇ ਸਪਸ਼ਟ ਤੌਰ ਤੇ ਕਹਿ ਲਓ ਤਸਦੀਕ ਨਹੀਂ ਹੋਇਆ ਕੁਝ ਵੀ ਵਿਚਾਰਧਾਰਕ ਤੌਰ ਤੇ ਕਿ ਬਈ ਇਹ ਫਲਾਣਾ ਸੀਗਾ, ਇਹ ਐਕਸਟ੍ਰੀਮ ਸੀਗਾ, ਫਾਰ ਸੀਗਾ ਜਾਂ ਲਿਬਰਲ ਸੀਗਾ, ਕੀ ਸੀਗਾ, ਕੁਝ ਵੀ ਨਹੀਂ।
ਜੀ।
ਤੇ ਉਹ ਹਿੰਮਤ ਬਿਸਵਾ ਸ਼ਰਮਾ ਇਹਨੂੰ ਵਾਮਪੰਥ ਨਾਲ ਜੋੜੀ ਜਾਂਦਾ, ਖੱਬੇ ਪੱਖੀਆਂ ਨਾਲ।
ਜੀ ਜੀ। ਹੂੰ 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 ਹੂੰ।
ਤੇ ਇਹ ਜੋ ਖੱਬੇ ਪੱਖੀਆਂ ਪ੍ਰਤੀ ਇੱਥੇ ਤੇ ਤੁਸੀਂ ਇੱਕ ਚੀਜ਼ ਹੋਰ ਵੇਖੋ, ਬਿਲ ਬਿਲਕੁਲ ਮੈਂ ਉਹੀ ਕਹਿ ਰਿਹਾ, ਇੰਡੀਆ 'ਚ ਛੱਡੋ ਤੁਸੀਂ ਆਪਣੇ ਪੰਜਾਬ 'ਚ ਵੀ ਇਹੋ ਹਾਲ ਆ।
ਇਹ ਵੀ ਨਫ਼ਰਤ ਫੈਲਾਉਣ ਦਾ ਇੱਕ ਜ਼ਰੀਆ ਹੀ ਕਹਿ ਸਕਦੇ ਹਾਂ। ਜੀ।
ਤੁਸੀਂ ਕਿਸੇ ਵੀ ਮੁੱਦੇ ਤੇ ਸੈਂਟਰਲਿਸਟ ਹੋ ਕੇ ਦੇਖੋ, ਤੁਹਾਨੂੰ ਮਤਲਬ ਕਿ ਧੂਆ ਘੜੀਸ ਇੰਨੀ ਹੋਏਗੀ ਨਾ ਦੋਵੇਂ, ਮਤਲਬ ਕਿ ਜੇ ਤਾਂ ਤੁਸੀਂ ਇੱਕ ਪਾਸੇ ਦੇ ਹੋ ਤਾਂ ਤੁਹਾਨੂੰ ਇੱਕ ਪਾਸੇ ਸਪੋਰਟ ਮਿਲੂਗੀ, ਇੱਕ ਪਾਸੇ ਸਪੋਰਟ ਮਿਲੂਗੀ ਤੇ ਦੂਜੇ ਪਾਸਿਓਂ ਗਾਲਾਂ ਮਿਲੂਗੀਆਂ।
ਹੂੰ। ਜੀ। ਹੂੰ। ਜੀ। ਬਿਲਕੁਲ।
ਪਰ ਜਿਹੜਾ ਸੈਂਟਰਲਿਸਟ ਆ ਉਹ ਪੰਜਾਬ 'ਚ ਕੀ ਇੰਡੀਆ 'ਚ ਸਰ ਗਾਲਾਂ ਖਾਂਦੇ।
ਹੂੰ।
ਕੱਲ੍ਹ ਆਸ਼ੂਤੋਸ਼ ਰੋਣ ਡਿਆ ਸੀ, ਕਹਿੰਦਾ ਵਿਚਾਲੜਾ ਇੱਥੇ ਤਾਂ ਕੋਈ ਰਾਹ ਹੀ ਨਹੀਂ ਰਹਿ ਗਿਆ। ਤੇ ਇਹੀ ਗੱਲ ਆ ਕਿ ਵਿਚਾਲੜਾ ਰਾਹ ਜਿਹੜਾ ਆ ਕਿ ਜਿੱਥੇ ਕੋਈ ਇੱਕ ਬੰਦਾ ਵਿਚਾਲੇ ਖਲੋ ਕੇ ਉਧਰ ਦੀ ਵੀ ਗੱਲ ਕਰੇ, ਉਧਰ ਦੀ ਵੀ ਗੱਲ ਕਰੇ, ਉਹਨੂੰ ਕਹਿਣਗੇ ਦੋਗਲਾ ਜਾਂ ਕਹਿਣਗੇ ਕਿ ਇੱਕ ਪਾਸੇ ਦੀ ਗੱਲ ਕਰ।
ਜੀ। ਹੂੰ। ਜੀ।
ਇਹ ਇਹ ਸਾਡਾ ਕਹਿ ਲਓ ਕਿਤੇ ਨਾ ਕਿਤੇ ਬੌਧਿਕ ਸੰਕਟ, ਇਹ ਸਾਡਾ ਨਹੀਂ, ਇਹ ਪੂਰੀ ਦੁਨੀਆ ਦਾ ਆਇਆ ਪਿਆ ਕਿ ਬੌਧਿਕ ਤੌਰ ਤੇ ਅਸੀਂ ਥੋੜ੍ਹੇ ਜਿਹੇ ਕਮਜ਼ੋਰ ਪੈ ਰਹੇ ਹਾਂ ਤੇ ਆਹ ਜਿਹੜਾ ਸਿਆਸੀ ਤੌਰ ਤੇ ਕੱਟੜਪੁਣਾ ਜਿਹੜਾ, ਇਹਦੇ ਵਿੱਚ ਅਸੀਂ ਬਹੁਤ ਜ਼ਿਆਦਾ ਅੱਗੇ ਜਾ ਰਹੇ ਹਾਂ।
ਹੈ ਬਿਲਕੁਲ, ਪੂਰੀ ਦੁਨੀਆ ਦਾ ਹੈ। ਜੀ।
ਜੀ
ਬਿਲਕੁਲ ਬਿਲਕੁਲ। ਜੀ, ਕੁਛ ਕਮੈਂਟ ਲੈ ਲਈਏ ਆਪਾਂ।
ਲਓ ਜੀ ਲਓ।
ਸਿਮਰਤ ਜੀ ਕਹਿੰਦੇ ਕਿ ਜਿਹੜਾ ਸੀਗਾ ਉਹਨੂੰ ਮਾਰ ਕੇ ਸਾਰੇ ਇਹਨਾਂ ਨੇ ਖਤਮ ਹੀ ਕਰਤੇ, ਸਬੂਤ ਹੀ ਖਤਮ ਕਰਤੇ ਆ।
ਨਹੀਂ, ਉੱਥੋਂ ਦੀ ਪੁਲਿਸ ਸਰ, ਉੱਥੋਂ ਦੀ ਇਹ ਇਹ ਸਵਾਲ ਨਾ ਇਹ ਆਪਣੀ ਪੁਲਿਸ ਤੇ ਕਰਿਆ ਕਰੋ, ਉਹਨਾਂ ਦੀ ਪੁਲਿਸ ਤੇ ਨਾ ਕਰਿਆ ਕਰੋ। ਉਹ ਤੇ ਅੱਗੋਂ ਕੋਈ ਮਾੜਾ ਮੋਟਾ ਕੋਈ ਬੰਦਾ ਵਿਰੋਧ ਕਰੇ ਤਦ ਵੀ ਖਿੱਚ ਦਿੰਦੇ ਆ।
ਹੂੰ।
ਇੱਥੇ ਆਪਣੇ ਆਪਣੀ ਪੁਲਿਸ ਕੋਲੋਂ ਹੀ ਆ, ਤੁਸੀਂ ਪਿਸਤੌਲ ਖੋਹੰਦੇ ਦੇਖ ਲੈਂਦੇ ਹੋ, ਗੰਨਾਂ ਖੋਹੰਦੇ ਦੇਖ ਲੈਂਦੇ ਹੋ, ਉਹ ਗੋਲੀ ਮਾਰਨ ਲੱਗਿਆ ਮਿੰਟ ਲਾਉਂਦੇ ਆ।
ਜੀ। ਜੀ। ਜੀ।
ਤੇ ਇਹ ਜਿਹੜੀ ਉੱਥੇ ਹੁੰਦੀ ਹੈ ਨਾ ਸਾਬਕਾ ਪ੍ਰੈਜ਼ੀਡੈਂਟ ਦੀ ਸਿਕਿਉਰਿਟੀ, ਉਹਦਾ ਜ਼ਿੰਮਾ ਹੁੰਦਾ ਸਾਰਾ ਸੀਕਰੇਟ ਸਰਵਿਸ ਕੋਲ, ਤਾਂ ਉਹਨਾਂ ਦੇ ਸਨਾਈਪਰ ਪਹਿਲਾਂ ਹੀ ਛੱਤ ਤੇ ਹੁੰਦੇ ਆ।
ਜੀ।
ਇਹ ਤਾਂ ਤਾਂ ਹੀ ਤਾਂ ਸਵਾਲ ਆ ਕਿ ਸਨਾਈਪਰਸ ਉਹਨਾਂ ਦੇ ਪਹਿਲਾਂ ਹੀ ਲੱਗੇ ਹੁੰਦੇ ਆ, ਤਾਂ ਜਿੱਧਰੋਂ ਗੋਲੀ ਆਈ ਉਹਨਾਂ ਨੇ ਉਡਾਤਾ ਇੱਕ ਮਿੰਟ ਦੇ ਵਿੱਚ ਹੀ।
ਜੀ ਜੀ। ਜੀ। ਹੂੰ ਹੂੰ। ਜੀ ਜੀ ਜੀ।
ਸੋ ਇਹ ਆਪਣੀ ਪੁਲਿਸ ਤੇ ਤਾਂ ਲਾਗੂ ਹੁੰਦਾ ਹਜ਼ੂਰ।
ਜੀ।
ਤੁਸੀਂ ਕਹੋ ਉੱਥੇ ਨਹੀਂ ਇਹ ਮਾਇਨੇ ਰੱਖਦਾ, ਉੱਥੇ ਤਾਂ ਉਹ ਤੁਸੀਂ ਉਹ ਜਿਹੜੇ ਅਫਰੀਕਨ ਮੂਲ ਦੇ ਆ ਉਹਨਾਂ ਪ੍ਰਤੀ ਇਹਨਾਂ ਦੀ ਪੁਲਿਸ ਦੀ ਨਫ਼ਰਤ ਤੇ ਦੇਖੋ।
ਜੀ ਜੀ ਜੀ। ਜੀ।
ਜਿਹੜਾ ਉਹ ਬਲੈਕ ਮੈਟਰ ਚੱਲਿਆ ਸੀਗਾ, ਉਹ ਬਲੈਕ ਲਾਈਵ ਮੈਟਰਸ, ਉਹ ਕੁਛ ਇਸ ਤਰ੍ਹਾਂ ਦੀ ਲਹਿਰ ਨਹੀਂ ਸੀ ਚੱਲੀ, ਤਾਂ ਉਹ ਕਿੱਥੋਂ ਚੱਲੀ ਸੀਗੀ?
ਹੂੰ ਹੂੰ ਹੂੰ। ਜੀ। ਜੀ ਜੀ।
ਇਹ ਇਹ ਤਾਂ ਉੱਥੋਂ ਦੇ ਜਿਹੜੇ ਲੋਕ ਨੇ ਨਾ ਅਮਰੀਕਾ ਰਹਿੰਦੇ ਸਰ, ਉਹਨਾਂ ਨੂੰ ਪਤਾ ਆ ਕਿ ਉੱਥੋਂ ਦੀ ਪੁਲਿਸ ਕੀ ਕਰਦੀ ਹੈ। ਤਾਂ ਹੀ ਤਾਂ ਆਰਾਮ ਨਾਲ ਉਹ ਲਿਟ ਕੇ ਹੱਥ ਕੜੀ ਲਵਾ ਲੈਂਦੇ ਆ।
ਹੂੰ ਹੂੰ ਹੂੰ।
ਉਹਨਾਂ ਨੂੰ ਪਤਾ ਕਿ ਜੇ ਬਾਹਲਾ ਵਿਰੋਧ ਕਰਾਂਗੇ ਤੇ ਇਹਨਾਂ ਠੋਕਤਣਾ।
ਜੀ।
ਆਪਣੇ ਵਾਲਾ ਹਿਸਾਬ ਕਿਤਾਬ ਨਹੀਂ, ਆਪਣੇ ਤੇ ਪਿਸਤੌਲ ਚੁੱਕ ਖੋਹ ਕੇ ਤੇ ਮੁੰਡੇ ਕੰਧਾਂ ਤੇ ਚੜ੍ਹ ਜਾਂਦੇ ਆ, ਉਹ ਪਿੱਛੇ ਪਿੱਛੇ ਕਰਦੇ, ਕਹਿੰਦੇ ਯਾਰ ਦੇ ਜਾ ਯਾਰ ਪਿਸਤੌਲ ਤੇ ਦੇ ਜਾ, ਹੋਰ ਕੀ ਹੈ।
ਹੂੰ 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 ਹੂੰ। ਜੀ, ਇੱਕ ਅੱਧਾ ਕਮੈਂਟ ਆਪਾਂ ਹੋਰ ਜੁੜਿਆ ਇਹਦੇ ਨਾਲ ਲੈ ਲੈਂਦੇ ਹਾਂ। ਰਣਜੀਤ ਤੂਰ ਜੀ ਕਹਿੰਦੇ ਕਿ ਪਹਿਲਾਂ ਇਹ ਚੀਜ਼ਾਂ ਪਾਕਿਸਤਾਨ ਦੇ ਵਿੱਚ ਦੇਖਣ ਨੂੰ ਮਿਲਦੀਆਂ ਸੀ, ਹੁਣ ਅਮਰੀਕਾ ਵਰਗੇ ਦੇਸ਼ਾਂ ਦਾ ਵੀ ਇਹੀ ਹਾਲ ਹੋ ਗਿਆ।
ਹਾਂ, ਬਿਲਕੁਲ ਇਹਨਾਂ ਦੀ ਗੱਲ ਦਰੁਸਤ ਹੈ।
ਜੀ।
ਤੂਰ ਸਾਹਿਬ ਦੀ ਗੱਲ ਬੜੀ ਸਿਆਣੀ ਆ ਕਿ ਤੁਸੀਂ ਦੇਖੋ ਆਜ਼ਾਦ ਹੁੰਦਿਆਂ ਹੀ, ਆਜ਼ਾਦ ਜਦੋਂ ਇੰਡੀਆ ਤੇ ਪਾਕਿਸਤਾਨ ਵੰਡੇ ਗਏ, ਆਜ਼ਾਦ ਹੋ ਗਏ, ਤੇ ਇਹਨਾਂ ਦਾ ਤਾਂ ਪਹਿਲਾ ਪ੍ਰਧਾਨ ਮੰਤਰੀ ਕਤਲ ਹੋ ਗਿਆ ਸੀ ਪਾਕਿਸਤਾਨ 'ਚ ਪੰਜਾਹਵੇਂ 'ਚ ਹੀ, ਪੰਜਾਹਵੇਂ 'ਚ, ਮਤਲਬ ਕਿ ਕੁਝ ਸਾਲ ਹੀ ਬੀਤੇ ਸੀਗੇ ਤਾਂ ਪ੍ਰਧਾਨ ਮੰਤਰੀ, ਤੇ ਫਿਰ ਬਾਅਦ ਦੇ ਵਿੱਚ ਇੱਕ ਦੂਜੇ ਨੂੰ ਇਹਨਾਂ ਨੇ ਫਾਹੇ ਚਾੜਿਆ।
ਜੀ। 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 ਜੀ ਜੀ। ਹੂੰ। ਬਿਲਕੁਲ ਬਿਲਕੁਲ।
ਬੇਨਜ਼ੀਰ ਭੁੱਟੋ ਤੋਂ ਉਹ ਤਾਂ ਤੁਹਾਡੀ ਸੰਭਾਲਾ 'ਚ ਹੀ ਹੋਇਆ ਨਾ, ਬੇਨਜ਼ੀਰ ਭੁੱਟੋ ਕਿਵੇਂ ਮਾਰ ਦਿੱਤੀ ਸੀ, ਮਿੰਟਾਂ 'ਚ ਹੀ ਮਾਰ ਦਿੱਤੀ।
ਹੂੰ। ਹਾਂ, ਬਿਲਕੁਲ, ਉਹ ਅਸੀਂ ਦੇਖਿਆ ਹੋਇਆ। ਜੀ। ਜੀ।
ਸੋ ਇਹ ਹੀ ਆ ਕਿ ਇਹੀ ਚੀਜ਼ਾਂ ਹੁਣ ਗਾਂਹ ਦੀ ਗਾਂਹ ਵਧੀ ਜਾਂਦੀਆਂ। ਮੇਰਾ ਕੰਸਰਨ ਇਹ ਨਹੀਂ ਹੈ ਕਿ ਅਮਰੀਕਾ ਜਾਂ ਕਿਸੇ ਇੱਕ ਮੁਲਕ ਦੇ ਆਪਾਂ ਸੰਦਰਭ 'ਚ ਕਹਿ ਰਹੇ ਹਾਂ, ਮੈਂ ਇਹੀ ਕਹਿ ਰਿਹਾ ਕਿ ਯਾਰ ਓਵਰਆਲ ਹੀ ਤੁਸੀਂ ਦੇਖੋ ਨਾ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਮਾਹੌਲ ਜਿਹੜਾ ਉਹ ਖਰਾਬ ਹੋ ਰਿਹਾ, ਸਾਰੇ ਪਾਸੇ ਇਹੋ ਹਾਲ ਹੋ ਰਿਹਾ।
ਜੀ। ਜੀ।